ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ host doctor Gursher, doctor Gursher vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਆਪਾਂ ਨੂੰ ਬਹੁਤ ਜ਼ਿਆਦਾ ਮੈਸੇਜ ਆਉਂਦੇ ਨੇ ਔਰ ਬਹੁਤ ਜ਼ਿਆਦਾ ਕਾਲਸ ਆਉਂਦੀਆਂ ਨੇ through YouTube, through Instagram, through Facebook, through Snapchat। ਇੱਕ ਹੀ ਸਵਾਲ ਜ਼ਿਆਦਾ ਪੁੱਛਿਆ ਗਿਆ ਵੀ ਮੇਰੇ ਮਦਰ ਜਾਂ ਮੇਰੇ ਮਾਸੀ ਜਾਂ ਮੇਰੇ ਭੂਆ ਜਾਂ ਮੇਰੇ ਮਦਰ ਇਨ ਲਾਅ ਜਾਂ ਮੇਰੇ ਹੀ ਲੱਤਾਂ ਦੇ ਵਿੱਚ ਦਰਦ ਰਹਿੰਦਾ ਔਰ ਲੱਤਾਂ ਥੱਕੀਆਂ ਥੱਕੀਆਂ ਰਹਿੰਦੀਆਂ ਨੇ। ਮਤਲਬ ਵੀ ਜਿਹੜੇ ਕੰਮ ਆਪਾਂ ਰੋਜ਼ ਕਰਦੇ ਹਾਂ ਉਹ ਨਹੀਂ ਕਰ ਪਾਉਂਦੇ। ਜਿਵੇਂ ਕਈ ਵਾਰੀ ਆਪਾਂ ਘਰ ਦੇ ਵਿੱਚ ਬਾੜੀ ਲਾਈ ਹੁੰਦੀ ਹੈ, ਆਪਾਂ ਉੱਥੇ ਨੀਚੇ ਬੈਠ ਕੇ ਕੰਮ ਨਹੀਂ ਕਰ ਸਕਦੇ। ਆਪਣੇ ਘਰ ਦੇ ਵਿੱਚ ਕਈ ਵਾਰੀ ਪਸ਼ੂ ਰੱਖੇ ਹੁੰਦੇ ਨੇ, ਮੱਝਾਂ ਰੱਖੀਆਂ ਹੁੰਦੀਆਂ ਨੇ, ਉਹਨਾਂ ਦਾ ਦੁੱਧ ਚੋਣਾ ਉਹ ਨਹੀਂ ਚੋਇਆ ਜਾਂਦਾ। ਵੀ ਉਮਰ ਵੀ ਹਜੇ ਪੰਤਾਲੀ ਕੁ ਸਾਲ ਹੈ ਔਰ ਆਪਾਂ ਕਿਹੜੀਆਂ ਕਸਰਤਾਂ ਕਰੀਏ ਸਾਨੂੰ ਦੱਸੋ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਜਿਨ੍ਹਾਂ ਦੀ ਔਰਤਾਂ ਦੀ ਉਮਰ ਪੰਤਾਲੀ ਸਾਲ ਤੋਂ ਜ਼ਿਆਦਾ ਹੈ ਜਾਂ ਪੰਤਾਲੀ ਸਾਲ ਹੈ, ਉਹ ਰੋਜ਼ਾਨਾ ਕਿਹੜੀਆਂ ਪੰਜ ਕਸਰਤਾਂ ਕਰਨ ਕਿ ਉਹ ਤੰਦਰੁਸਤ ਰਹਿਣ, ਨਾ ਉਹਨਾਂ ਦੀ ਲੱਤਾਂ 'ਚ ਥਕਾਵਟ ਹੋਵੇਗੀ, ਨਾ ਉਹਨਾਂ ਦੀਆਂ ਲੱਤਾਂ 'ਚ ਦਰਦ ਹੋਏਗਾ, ਨਾ ਉਹਨਾਂ ਦੀ ਲੱਤਾਂ ਦੇ ਵਿੱਚ ਸੁੰਨਾਪਣ ਆਏਗਾ। ਆਸਾਨ ਕਸਰਤਾਂ ਨੇ। ਇਹ ਕਸਰਤਾਂ ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਦੱਸੀਆਂ ਸੀ, ਉਹੀ ਤੁਹਾਨੂੰ ਦੱਸਣ ਲੱਗਿਆ ਨੇ, ਕਿਉਂਕਿ ਇਹ ਕਸਰਤਾਂ ਦਾ ਬਹੁਤ ਉਹਨਾਂ ਨੂੰ ਲਾਭ ਹੋਇਆ। ਸੋ ਇਹ ਲਾਭ ਤੁਹਾਨੂੰ ਵੀ ਹੋਣਾ ਚਾਹੀਦਾ ਹੈ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ। ਪਹਿਲੀ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਉੱਥੇ ਸਾਨੂੰ ਫੋਲੋ ਜ਼ਰੂਰ ਕਰੋ, ਸ਼ਾਰਟ ਵੀਡੀਓਜ਼ ਰੋਜ਼ਾਨਾ ਅਪਲੋਡ ਕਰਦੇ ਹਾਂ। ਔਰ ਸਾਨੂੰ ਫੇਸਬੁੱਕ ਤੇ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ ਸਾਡਾ ਪੇਜ ਹੈ, ਉੱਥੇ ਸਾਨੂੰ ਫੋਲੋ ਕਰੋ, ਉੱਥੇ ਅਸੀਂ ਲਾਈਵ ਹੁੰਦੇ ਰਹਿੰਦੇ ਹਾਂ। ਔਰ YouTube channel doctor Gursher vlogs ਨੂੰ ਸਬਸਕ੍ਰਾਈਬ ਕਰੋ, ਸਨੈਪਚੈਟ ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ ਨੂੰ ਫੋਲੋ ਕਰੋ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਇੱਕ ਐਕਸਰਸਾਈਜ਼ ਕੀ ਹੈ? Trunk rotation. But ਇਸ ਦੇ ਵਿੱਚ ਜਿਹੜੇ ਗੋਡੇ ਆ ਉਹ ਛੇ ਇੰਚ ਇੱਕ ਸਾਈਡ ਜਾਣਗੇ, ਛੇ ਇੰਚ ਇੱਕ ਸਾਈਡ। ਮਤਲਬ ਅਗਰ ਆਪਾਂ ਗੋਡੇ ਮੋੜ ਲਏ, ਛੇ ਇੰਚ ਇੱਧਰ ਨੂੰ ਗਏ, ਛੇ ਇੰਚ ਇੱਧਰ ਨੂੰ ਗਏ। ਇਹ ਆਪਾਂ ਬਾਰਾਂ ਵਾਰੀ ਕਰਾਂਗੇ ਔਰ ਆਰਾਮ ਇਸ ਦੇ ਤੁਸੀਂ ਪੰਜ ਸੈੱਟ ਲਾਉਣੇ ਆ। ਨੰਬਰ ਇੱਕ ਐਕਸਰਸਾਈਜ਼ ਕੀ ਹੈ? ਟਰੰਕ ਰੋਟੇਸ਼ਨ, ਜਾਂ ਇਸ ਨੂੰ ਗੋਡਿਆਂ ਨੂੰ ਰੋਲ ਕਰਨਾ ਵੀ ਕਹਿ ਦਿੱਤਾ ਜਾਂਦਾ ਹੈ। ਦੇਖੋ ਤੁਸੀਂ ਗੋਡੇ ਇੱਥੇ ਲਿਆਂਦੇ ਔਰ ਇਸ ਨੂੰ ਆਪਾਂ ਅੱਗੇ ਇੱਧਰ, ਬਸ ਛੇ ਇੰਚ ਇੱਧਰ, ਫਿਰ ਇੱਧਰ, ਇੱਕ, ਦੋ, ਤਿੰਨ, ਚਾਰ, ਵਾਪਸ ਜਾ ਕੇ ਪੂਰਾ ਗਿਣਾਂਗੇ, ਪੰਜ, ਵਾਪਸ ਜਾ ਕੇ ਪੂਰਾ ਗਿਣਾਂਗੇ, ਛੇ, ਵਾਪਸ ਜਾ ਕੇ ਪੂਰਾ ਗਿਣਾਂਗੇ, ਸੱਤ, ਵਾਪਸ ਜਾ ਕੇ, ਅੱਠ, ਵਾਪਸ ਜਾ ਕੇ, ਨੌ, ਵਾਪਸ ਜਾ ਕੇ, ਦਸ, ਫਿਰ ਵਾਪਸ ਜਾ ਕੇ, ਗਿਆਰਾਂ, ਵਾਪਸ ਜਾ ਕੇ, ਬਾਰਾਂ, then relax. ਇਹ ਹੋ ਗਈ ਤੁਹਾਡੀ ਪਹਿਲੀ ਕਸਰਤ। ਬਸ ਟਰੰਕ ਰੋਟੇਸ਼ਨ ਕਰਨਾ, ਆਪਣਾ ਜਿਹੜਾ ਸਿਰ ਆ ਉਹ ਛੱਤ ਵੱਲ ਨੂੰ ਰੱਖਾਂਗੇ, ਸਿੱਧੇ ਪੈ ਜਾਂਗੇ, ਦੋਨੋਂ ਗੋਡੇ ਮੋੜ ਕੇ, ਛੇ ਇੰਚ ਐ ਨੂੰ ਗੋਡੇ, ਛੇ ਇੰਚ ਐ ਨੂੰ ਗੋਡੇ, ਬਸ ਨਾਲੇ ਭਾਈ ਗੱਲਾਂ ਕਰੀ ਚੱਲੋ ਔਰ ਨਾਲੇ ਕਸਰਤ ਕਰੀ ਚੱਲੋ, ਬੜਾ ਆਰਾਮ ਮਿਲੇਗਾ। ਇਹ ਹੋ ਗਈ ਨੰਬਰ ਇੱਕ ਐਕਸਰਸਾਈਜ਼, ਜਿਸ ਦੇ ਵਿੱਚ ਆਪਾਂ ਆਪਦਾ ਹਲਕੇ ਹਲਕੇ ਗੋਡੇ ਆਪਾਂ ਮੋੜੇ। ਹੁਣ ਜਿਹੜੀ ਸਭ ਤੋਂ ਗੁੱਡ ਐਕਸਰਸਾਈਜ਼ ਆ ਦੂਜੇ ਨੰਬਰ ਵਾਲੀ, ਇਸ ਦੇ ਵਿੱਚ ਐਸ ਐਲ ਆਰ ਕਿਹਾ ਜਾਂਦਾ ਇਸ ਨੂੰ। ਸਿੱਧੇ ਆਪਾਂ ਲੱਤ ਕਰ ਦੇਣੀ ਹੈ ਔਰ ਪੈਰ ਅੰਦਰ ਮੋੜ ਦੇਣਾ ਔਰ ਲੱਤ ਹਵਾ ਚੱਕ ਦੇਣੀ ਹੈ, ਜਿੰਨੀ ਕੁ ਚੱਕੀ ਜਾਏਗੀ ਉੱਥੇ ਤੁਸੀਂ ਦਸ ਗਿਣ ਦਿਓ ਬਸ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਪੈਰ ਅੰਦਰ ਮੋੜੋ, ਫਿਰ ਉੱਪਰ ਚੱਕ ਦਿਓ, ਇੱਥੇ ਦਸ ਗਿਣ ਦਿਓ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਦੋ ਵਾਰੀ ਹੋ ਗਿਆ। ਇੱਥੇ ਵੀਡੀਓ ਪੌਜ਼ ਕਰ ਦਿਓ ਆਪਦੇ ਟੀਵੀ ਤੇ, ਤੁਸੀਂ ਇਸ ਨੂੰ ਹੁਣ ਰਿਪੀਟ ਕਰ ਦਿਓ ਪੂਰੇ ਸੱਤ ਵਾਰੀ, ਮਤਲਬ ਦੋ ਵਾਰੀ ਹੋ ਗਿਆ, ਪੰਜ ਵਾਰੀ ਹੋਰ। ਜਦੋਂ ਪੰਜ ਸੱਤ ਵਾਰੀ ਹੋ ਗਿਆ ਫਿਰ ਵੀਡੀਓ ਤੁਸੀਂ ਪਲੇ ਕਰ ਦੇਣੀ ਆ। ਇਹ ਕਸਰਤ ਤੁਸੀਂ ਦੋਨੋਂ ਸਾਈਡ ਕਰਨੀ ਹੈ, ਇਹ ਨਹੀਂ ਵੀ ਇੱਕ ਪਾਸੇ ਕਰਨੀ ਹੈ, ਦੋਨੋਂ ਪਾਸੇ ਕਰਨੀ ਆ। ਦੂਜੀ ਕਸਰਤ ਹੋ ਗਈ S L R straight leg raise. ਹੁਣ ਜਿਹੜੀ ਤੀਜੀ ਕਸਰਤ ਹੈ, ਪੈ ਕੇ ਤਿੰਨ ਕਸਰਤਾਂ ਹੀ ਨੇ, ਦੋ ਤਾਂ ਬਹਿ ਕੇ ਜਾਂ ਖੜ ਕੇ ਹੀ ਆ। ਲਓ ਤੀਜੀ ਹੈਗੀ ਆ ਬ੍ਰਿਜਿੰਗ, ਪੁਲ ਬਣਾਉਣਾ, ਮਤਲਬ ਇਧਰੋਂ ਚੜਾਂਗੇ ਦੂਜੇ ਪਾਸੇ ਆਪਾਂ ਉਤਰ ਜਾਂਗੇ। ਸੋ ਇੱਥੇ ਆਪਾਂ ਹੋਲਡ ਕਰਨਾ, ਜਿੰਨਾ ਚੱਕ ਸਕਦੇ ਹੋ ਚੱਕ ਦਿਓ ਲੱਕ ਨੂੰ, ਔਰ ਇੱਥੇ ਦਸ ਗਿਣ ਦਿਓ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਲੱਕ ਨੂੰ ਧਿਆਨ ਨਾਲ ਸਿੱਧਾ ਹੀ ਚੱਕਣਾ, ਇਹ ਨਹੀਂ ਵੀ ਇਹਨੂੰ ਥੱਲੇ ਕਰ ਲਿਆ ਜਾਂ ਬਾਹਲਾ ਉੱਪਰ ਚੱਕਤਾ, ਜਿੰਨਾ ਕੁ ਚੱਕਿਆ ਜਾਊ ਉਨਾ ਚੱਕਿਓ। ਇਸ ਨੂੰ ਵੀ ਤੁਸੀਂ ਸੱਤ ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਤੀਜੀ ਕਸਰਤ ਬ੍ਰਿਜਿੰਗ। ਇੱਥੇ ਵੀਡੀਓ ਪੌਜ਼ ਕਰ ਦਿਓ, ਪਹਿਲਾਂ ਇਹਦੇ ਛੇ ਸੈੱਟ ਹੋਰ ਲਾਓ, ਫਿਰ ਅੱਗੇ ਪਲੇ ਕਰਿਓ। ਉਹ ਠੀਕ ਆ ਜੀ, ਓਕੇ। ਜਿਹੜੀ ਨੈਕਸਟ ਐਕਸਰਸਾਈਜ਼ ਆ ਇਹ ਹੈਗੀ ਹੀਲ ਰੇਜ਼, ਮਤਲਬ ਅੱਡੀਆਂ ਆਪਾਂ ਹਵਾ 'ਚ ਚੱਕਣੀਆਂ ਇਦਾਂ ਕਰਕੇ ਆਪਾਂ ਇਦਾਂ ਖੜ ਜਾਂਗੇ ਔਰ ਅੱਡੀਆਂ ਉੱਪਰ ਚੱਕਾਂਗੇ, ਇੱਕ, ਫਿਰ ਦੋ, ਸਿੱਧੇ ਖੜਾਂਗੇ, ਇਹ ਤਾਂ ਮੈਂ ਤੁਹਾਨੂੰ ਵੈਸੇ ਦਿਖਾ ਰਿਹਾ ਬਿਲਕੁਲ ਸਟ੍ਰੇਟ ਇਦਾਂ, ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, then relax. ਇਸ ਦੇ ਤੁਸੀਂ ਗਿਣ ਕੇ ਜਿਹੜੀਆਂ ਅੱਡੀਆਂ ਹਵਾ ਚੱਕੀਆਂ ਨੇ, ਗਿਣ ਕੇ ਇਸ ਦੇ ਸੱਤ ਸੈੱਟ ਲਾਉਣੇ ਆ। ਇੱਕ ਲਾਤਾ, ਛੇ ਹੋਰ ਲਾਉਣੇ ਆ। ਵੀਡੀਓ ਇੱਥੇ ਪੌਜ਼ ਕਰ ਦਿਓ, ਪਹਿਲਾਂ ਛੇ ਸੈੱਟ ਲਾਇਓ, ਫਿਰ ਪਲੇ ਕਰਿਓ। ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਇਹ ਲਾਸਟ ਕਸਰਤ ਹੈ, ਸੀਟਡ ਫਲੈਕਸ਼ਨ ਕਿਹਾ ਜਾਂਦਾ ਇਸ ਨੂੰ। ਤੁਸੀਂ ਕੁਰਸੀ ਦੇ ਐਜ ਤੇ ਬੈਠ ਜਾਣਾ, ਪਿੱਛੇ ਕੁਰਸੀ ਨੂੰ ਢੋ ਜ਼ਰੂਰ ਲਾ ਲਿਓ, ਨਹੀਂ ਨੀਚੇ ਗਿਰ ਜਾਓਗੇ। ਐਜ ਤੇ ਆ ਗਏ ਔਰ ਇੱਥੇ ਆਪਾਂ ਦੋਨੋਂ ਹੱਥ ਇਦਾਂ ਲਾਉਂਦੇ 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 ਪੈਰਾਂ ਨੂੰ ਟੱਚ ਕਰਦੇ ਕਰਦੇ ਆਪਾਂ ਫਰਸ਼ ਨੂੰ ਟੱਚ ਕਰਨਾ। ਇੱਥੇ ਆਪਾਂ ਹੋਲਡ ਨਹੀਂ ਕਰਨਾ, ਨਾਲ ਦੀ ਨਾਲ ਹੀ ਪਿੱਛੇ ਮੁੜੇ ਆਉਣਾ। ਇਸ ਕਸਰਤ ਕਰਨ ਦੌਰਾਨ ਅਗਰ ਲੱਕ 'ਚ ਦਰਦ ਹੋਵੇ ਤਾਂ ਉੱਥੇ ਰੁਕ ਜਾਣਾ, ਨਾ ਕਰਨਾ। ਅਗਰ ਨਹੀਂ ਹੋਏਗਾ, ਵੈਸੇ ਨਹੀਂ ਹੋਏਗਾ, ਘਬਰਾਓ ਨਾ, ਫਿਰ ਇਦਾਂ ਜਾਓ ਹੌਲੀ ਹੌਲੀ ਜਿੰਨਾ ਮੁੜਿਆ ਜਾਓ ਇੱਥੇ ਤੱਕ ਆ ਜਾਓਗੇ। ਤੁਹਾਡੀ ਉਮਰ ਪੰਤਾਲੀ ਸਾਲ ਹੈ ਤਾਂ ਤੁਸੀਂ ਇਹ ਕਰ ਸਕਦੇ ਹੋ। ਸਭ ਤੋਂ ਵੱਧ ਜੋ ਜ਼ਿੰਮੇਵਾਰੀ ਹੈ ਤੁਸੀਂ ਜ਼ਿੰਦਗੀ ਦੀ ਉਹ ਨਿਭਾ ਚੁੱਕੇ ਹੋ, ਕਿਉਂਕਿ ਇਸ ਉਮਰ ਦੇ ਵਿੱਚ ਆਪਣੇ ਬੱਚੇ ਵੀ ਹੋ ਜਾਂਦੇ ਨੇ ਔਰ ਦੋ ਸਾਲ ਤੱਕ ਆਪਾਂ ਨੂੰ ਮੀਨੋਪੌਜ਼ ਹੋ ਜਾਏਗਾ, ਜਿਹੜੇ ਮਹੀਨਾ ਆਉਣਾ ਬੰਦ ਹੋ ਜਾਏਗਾ, ਬਾਡੀ 'ਚ ਬਹੁਤ ਚੇਂਜਸ ਆਉਣੀਆਂ ਨੇ। ਸੋ ਤੁਹਾਨੂੰ ਤੰਦਰੁਸਤ ਰਹਿਣਾ ਬਹੁਤ ਜ਼ਰੂਰੀ ਹੈ, ਕਿਉਂਕਿ ਅੱਗੇ ਤੁਸੀਂ ਬੱਚਿਆਂ ਦੇ ਜੇ ਵਿਆਹ ਕਰਨੇ ਆ ਔਰ ਅੱਗੇ ਤੁਸੀਂ ਆਪਣੇ ਬੱਚਿਆਂ ਨੂੰ ਹਜੇ ਸੈੱਟ ਕਰਨਾ ਹੈ। ਸੋ ਆਪਣੀ ਸਿਹਤ ਦਾ ਧਿਆਨ ਪੂਰਾ ਰੱਖਿਆ ਕਰੋ। ਬਸ ਸੌਖਾ ਜਿਹਾ ਕੰਮ ਆ, ਐਦਾਂ ਹੱਥ ਲਾਉਂਦੇ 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 ਥੱਲੇ ਜਾਣਾ, ਹੱਥ ਲਾ ਦੇ ਥੱਲੇ ਔਰ ਐਦਾਂ ਹੀ ਤੁਸੀਂ ਵਾਪਸ ਆ ਜਾਣਾ। ਬਸ ਹੁਣ ਵੀਡੀਓ ਪੌਜ਼ ਕਰ ਦਿਓ, ਇਹਦੇ ਛੇ ਤੋਂ ਸੱਤ ਸੈੱਟ ਲਾ ਦਿਓ, ਹੋ ਗਈਆਂ ਕਸਰਤਾਂ ਫਿਨਿਸ਼। ਇੰਨੇ ਹੀ ਐਕਸਰਸਾਈਜ਼ਾਂ ਸੀਗੀਆਂ। ਅਗਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਤਾਂ ਆਪਣੀ ਤੁਸੀਂ ਭੈਣਾਂ ਨੂੰ, ਆਪਣੀਆਂ ਰਿਸ਼ਤੇਦਾਰਾਂ ਨੂੰ ਜ਼ਰੂਰ ਸ਼ੇਅਰ ਕਰਿਓ, ਉਹਨਾਂ ਦੀ ਬਹੁਤ ਜ਼ਿਆਦਾ ਮਦਦ ਹੋ ਜਾਏਗੀ। ਸੋ ਮਿਲਾਂਗੇ ਜਲਦ ਇੱਕ ਨਵੀਂ ਵੀਡੀਓ ਨਾਲ। ਓਨਾ ਟਾਈਮ ਤੁਸੀਂ ਸਾਰੇ ਜਾਣੇ ਆਪਣਾ ਔਰ ਆਪਣੇ ਪਰਿਵਾਰ ਦਾ ਧਿਆਨ ਰੱਖਿਓ ਜੀ, ਔਰ ਸਾਨੂੰ ਇੰਨਾ ਪਿਆਰ ਕਰਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਜਲਦ, ਸਤਿ ਸ਼੍ਰੀ ਅਕਾਲ ਜੀ।